ਸਪੈਸ਼ਲ ਸੈੱਲ ਰਾਜਪੁਰਾ ਨੂੰ ਮਿਲੀ ਵੱਡੀ ਕਾਮਯਾਬੀ। ਐਨਕਾਊਂਟਰ ਦੌਰਾਨ ਬੰਬੀਹਾ ਗੈਂਗ ਦਾ ਇੱਕ ਗੁਰਗਾ ਕਾਬੂ। ਰਾਜਪੁਰਾ, 10/3/2025। ਸਪੈਸ਼ਲ ਸੈੱਲ ਰਾਜਪੁਰਾ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ, ਜਿੱਥੇ ਕਿ ਤਜਿੰਦਰ ਸਿੰਘ ਨਾਮ ਦੇ ਇੱਕ ਨਸ਼ਾ ਤਸਕਰ ਨੂੰ ਪੁਲਿਸ ਵੱਲੋਂ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕੀਤਾ। ਮੌਕੇ ਤੇ ਪਹੁੰਚੇ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਹ ਰਾਜਪੁਰਾ ਸਪੈਸ਼ਲ ਸੈੱਲ ਨੂੰ ਬਹੁਤ ਵੱਡੀ ਕਾਮਯਾਬੀ ਹੈ, ਜਿਨੇ ਆਪਣੇ ਪ੍ਰਯਾਸਾਂ ਦੇ ਨਾਲ ਤਜਿੰਦਰ ਸਿੰਘ ਉਰਫ ਤੇਜੀ, ਜੋ ਕਿ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਉੱਪਲ ਹੇੜੀ ਦਾ ਰਹਿਣ ਵਾਲਾ ਹੈ ਅਤੇ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਪਤਾ ਲੱਗਾ ਹੈ ਕਿ ਇਹ ਨਸ਼ਾ ਸਪਲਾਈ ਕਰਨ ਵਾਸਤੇ ਰਾਜਪੁਰਾ ਦੇ ਵਿੱਚ ਟਰੈਵਲ ਕਰ ਰਿਹਾ ਹੈ। ਇਸ ਨੂੰ ਰੋਕਿਆ ਜਾਵੇ ਤੇ ਇਸ ਕੋਲੋਂ ਨਸ਼ੇ ਦੀ ਖੇਪ ਬਰਾਮਦ ਹੋ ਸਕਦੀ ਹੈ।
ਇਹਨੂੰ ਫੈਂਕਾ ਵੀ ਕਹਿ ਦਿੰਦੇ ਆ। ਇਹ ਸਦਰ ਰਾਜਪੁਰੇ ਦਾ ਉੱਪਲ ਹੇੜੀ ਪਿੰਡ ਦਾ ਰਹਿਣ ਵਾਲਾ ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇੱਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ, ਮੋਟਰਸਾਈਕਲ ਤੇ ਜਾ ਰਿਹਾ। ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਤੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਹੈ ਉਹ ਰਿਕਵਰ ਹੋ ਸਕਦਾ। ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ, ਨਾਕੇ ਤੇ ਪਹੁੰਚਿਆ, ਇਹਨੇ ਪੁਲਿਸ ਨੇ ਰੋਕਣ ਦਾ ਇਹਨੂੰ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ, ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਅਫੀਸ਼ੀਅਲ ਗੱਡੀ ਹੈ। ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ। ਜਦੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲੈਫਟ ਗਿੱਟੇ ਤੇ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਇਹਨੂੰ ਹਸਪੀਟਲ ਮੂਵ ਕੀਤਾ ਗਿਆ। ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ, ਇੱਕ ਮਰਡਰ ਦਾ ਪਰਚਾ ਹੈ ਤੇ ਤਿੰਨ ਆਰਮਜ਼ ਐਕਟ ਦੇ ਪਰਚੇ ਨੇ ਤੇ ਇੱਕ ਐਨਡੀਪੀਐਸ ਦਾ। ਸੋ ਇਹ ਬੜਾ ਐਕਟਿਵ ਸਪਲਾਇਰ ਹੈ, ਬੜਾ ਐਕਟਿਵ ਮੈਂਬਰ ਹੈ ਬੰਬੀਹਾ ਗੈਂਗ ਦਾ। ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ। ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈੱਲ ਰਾਜਪੁਰਾ ਨੂੰ, ਅੰਡਰ ਸੁਪਰਵਿਜ਼ਨ ਆਫ ਐਸਪੀਡੀ ਤੇ ਐਸਪੀ ਸਿਟੀ ਵੈਭਵ ਚੌਧਰੀ। ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ, ਅਰੈਸਟ ਕੀਤਾ ਤੇ ਨਾਲ ਦੀ ਨਾਲ ਜਿਹੜੀ ਰਿਕਵਰੀ ਹੈ, ਉਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ।